ਵਾਲਤਾ ਵਾਹਿਗੁਰੂ ਜੀ ਕੀ ਪਤੇ ਜਿਸ ਤਰ ਸਾਡੇ ਜਥੇਦਾਰ ਸਰਦਾਰ ਪਰਮਿੰਦਰ ਸਿੰਘ ਜੀ ਮਾਨਦਲ ਅਤੇ ਸਾਡੇ ਜਥੇਦਾਰ ਜੀ ਸਰਦਾਰ ਬਰਬੀਰ ਸਿੰਘ ਮੁੱਛਲ ਸਾਹਿਬ ਇਹਨਾਂ ਦੀ ਪਛਾਣ ਕੋਈ ਦੁਨੀਆ ਤੋਂ 부ਝੀ ਨਹੀਂ ਇਹਨਾਂ ਨੇ ਗੁਰਮਤਿ ਨੂੰ ਅਨਸਾਰ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਨਿਭਾਈ ਹੈ ਨਿਭਾਉਣਗੇ ਇਹ ਕਿਸੇ ਤੋਂ ਲੁਕੀ ਛੁਪੀ ਨਹੀਂ ਜਿਹੜੀਆਂ ਵੱਡੀਆਂ-ਵੱਡੀਆਂ ਸਾਡੀਆਂ ਸੰਸਥਾ ਨਹੀਂ ਕਰ ਸਕੀਆਂ ਇਹ ਮੇਰੇ ਵੀਰਾਂ ਨੇ ਕਰਕੇ ਦਿਖਾਇਆ ਅੱਜ ਇੱਥੇ ਇਹ ਭਾਈ ਸਾਡੇ ਭੁਪਿੰਦਰ ਸਿੰਘ ਜੀ ਪੈਂਕੀ ਭਾਜੀ ਸਰਦਾਰ ਟੀਮਾ ਸਾਹਿਬ ਜੀ ਪ੍ਰੈਸ ਰਿਪੋਰਟ ਇਹਨਾਂ ਦੇ ਦਾਸਾਂ ਨੂੰ ਹੁਕਮ ਕੀਤਾ ਸੀ ਆ ਦਾਸਾਂ ਨੇ ਹਾਜ਼ਰੀ ਭਰੀ ਹੈ ਜਿੱਥੇ ਅਸੀਂ ਦਸਤਾਰ ਮੁਕਾਬਲੇ ਕਰਾਉਂਦੇ ਹਾਂ ਦਾਸ ਦੀ ਫਿਰ ਬੇਨਤੀ ਹੈ ਉਥੇ ਦਸਤਾਰਾਂ ਆਪਾਂ ਸਾਹਮਣੇ ਵੀ ਹਾਂ ਸੰਤ ਜਰਨੈਲ ਸਿੰਘ ਜੀ ਪਿੰਡਰਾ ਵਾਲੇ ਕਹਿਆ ਕਰਦੇ ਸਨ ਗੁਰੂ ਅਸੀਂ ਗੁਰੂ ਘਰ ਅਸਾਰ ਰਹੇ ਹਾਂ ਜਿਹੜੇ ਪਹਿਲਾਂ ਦੇ ਉਹਨਾਂ ਨੂੰ ਵੀ ਸੰਭਾਲਣਾ ਹੈ ਤੇ ਇਹ ਜਿਹੜੀ ਸੇਵਾ ਹੈ ਇਹ ਸੇਵਾ ਸਾਡੀ ਸਿਰ ਤਰੀ ਤੇ ਰੱਖ ਕੇ ਹੀ ਕੀਤੀ ਜਾ ਸਕਦੀ ਹੈ ਇੰਨੀਆਂ ਕੋ ਬੇਨਤੀਆਂ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਅੱਜ ਦਸ਼ਮੀਸ਼ ਸਿੰਘ ਸਭਾ ਗੁਰਦੁਆਰਾ ਸਾਹਿਬ ਜਿਹੜਾ ਮਕੇਰੀਆਂ ਸ਼ਹਿਰ ਦੇ ਵਿੱਚ ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੂੰ ਅਦਾਸ ਨੇ ਬੇਨਤੀ ਕੀਤੀ ਕਿ ਇਸ ਗੁਰੂ ਘਰ ਵਿੱਚ ਇਦਾਂ ਦੇ ਉਪਰਾਲੇ ਕਰੋ ਜਿਹਦੇ ਨਾਲ ਸਾਡੇ ਜਿਹੜੇ ਬੱਚੇ ਦੂਰ ਹੁੰਦੇ ਜਾਂਦੇ ਨੇ ਗੁਰੂ ਨਾਲੋਂ ਉਹ ਗੁਰੂ ਘਰ ਨਾਲ ਜੋੜਿਆ ਜਾਵੇ ਇਹਨਾਂ ਨੇ ਪਹਿਲਾ ਪ੍ਰੋਗਰਾਮ ਰੱਖਿਆ ਸੀ ਪਹਿਲਾ ਨਾਮ 3100 ਦੂਸਰਾ ਨਾਮ 2100 ਤੇ 1100 ਤਿਸਾਂ ਨਾਮ ਤੇ ਜਿਹੜੇ ਜਿੰਨੇ ਪਚੰਗੀ ਸਿੰਘ ਆਏ ਨੇ ਜਿਨ੍ਹਾਂ ਨੇ ਦਸਤਾਰ ਪਕਾੜੇ ਚ ਭਾਗ ਲਏ ਨੇ ਸਾਰਿਆਂ ਨੂੰ ਨਾਮ ਦੇਣਾ 500-500 ਦਾ ਬੜਾ ਦਿੱਤਾ ਜਾਵੇ ਇਹ ਜੋ 10ਵੀਂ ਬੇਨਤੀ ਕੀਤੀ ਉਹ ਬੇਨਤੀ ਨੂੰ ਮੰਨਦੇ ਹੋਏ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਪਹਿਲਾ ਪ੍ਰੋਗਰਾਮ ਸੀ ਹੁਣ ਜਿਵੇਂ ਭਾਈ ਪਰਮਿੰਦਰ ਸਿੰਘ ਜੀ ਸਾਡੇ ਸਰਦਾਰ ਜੋ ਸਰਦਾਰ ਭਾਈ ਮਿੰਦਰ ਸਿੰਘ ਜੀ ਇੱਥੇ ਪਹੁੰਚੇ ਨੇ ਅਤੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਇਹ ਬੇਨਤੀ ਕੀਤੀ 10 ਨੂੰ ਕਿ ਐਰ ਕੀ ਜਿਹੜਾ ਅਗਲਾ ਪ੍ਰੋਗਰਾਮ ਰੱਖਾਂਗੇ ਉਹ ਰੱਖਾਂਗੇ ਸਾਰੇ ਪੰਜਾਬ ਵਿੱਚੋਂ ਬੱਚਿਆਂ ਨੂੰ ਇਸ ਦਸਹਰਾ ਗਰਾਊਂਡ ਦੇ ਵਿੱਚ ਜਿੱਥੇ ਬੱਚਿਆਂ ਨੂੰ ਉਤਸ਼ਾਹ ਕੀਤਾ ਜਾਵੇ ਮੈਂ ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਧਨਵਾਦ ਵੀ ਕਰਦਾ ਤੇ ਨਾਲ ਇਸ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਸ਼ਹਿਰ ਦੀਆਂ ਨੂੰ ਕਿ ਹੁਣ ਦਸਵੰਦ ਦੇਣ ਦਾ ਤੁਹਾਡਾ ਮੌਕਾ ਬਣਿਆ ਜੇ ਗੁਰੂ ਘਰ ਦੀ ਕਮੇਟੀ ਨੂੰ ਦਸਵੰਦ ਜ਼ਰੂਰ ਦਿਓ ਜਿਹਦੇ ਨਾਲ ਇਹ ਚੰਗੇ ਉਪਰਾਲੇ ਕਰਦੇ ਰਹਿਣ ਇਹ ਜਿਹੜਾ ਅੱਗੇ ਕਾਉਂਟ ਵਿੱਚ ਪੈਸੇ ਪਏ ਸਾਨੂੰ ਆ ਉਹ ਹੁਣ ਇਹਨਾਂ ਨੇ ਦਸਵੰਦ ਗੁਰੂ ਦੇ ਕਾਰਜਾਂ ਵਾਸਤੇ ਲਾਉਣਾ ਹੈ ਤੇ ਉਹ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਰੂਰ ਸੰਜੋਗ ਦਿਓ ਇਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਦਸ਼ਮੇਸ਼ ਸਿੰਘ ਸਭਾ ਗੁਰਦੁਆਰਾ ਸਾਹਿਬ ਮੁਕੇਰੀਆਂ ਵਿਖੇ ਜੋ ਅੱਜ ਪ੍ਰਬੰਧਕ ਕਮੇਟੀ ਵੱਲੋਂ ਉਪਰਾਲਾ ਕੀਤਾ ਗਿਆ ਹੈ ਬਹੁਤ ਸ਼ਲਾਘਾਯੋਗ ਹੈ ਗੁਰੂ ਮਹਾਰਾਜ ਦੀਆ ਕਰਨੇ ਇਹਨਾਂ ਸਾਰੇ ਬੱਚਿਆਂ ਤੇ ਜਿਵੇਂ ਕਿ ਅੱਜ ਬੜੇ ਚਾਅ ਦੇ ਨਾਲ ਇਹਨਾਂ ਨੇ ਦਸਤਾਰਾਂ ਸਜਾਈਆਂ ਨੇ ਇਹ ਪ੍ਰਬੰਧਕ ਕਮੇਟੀ ਵੀ ਜਿਹੜੀ ਸ਼ਲਾਘਾਯੋਗ ਕਦਮ ਹੈ ਇਸੇ ਤਰ੍ਹਾਂ ਹਰ ਇੱਕ ਗੁਰੂ ਘਰ ਨੂੰ ਜਿਹੜਾ ਹੈ ਉਪਰਾਲੇ ਕਰਨੇ ਚਾਹੀਦੇ ਨੇ ਜਿਹੜੀ ਗੁਰੂ ਘਰਾਂ ਦੀ ਮਾਇਆ ਜਿਹੜੀ ਬੈਂਕਾਂ ਵਿੱਚ ਬੰਦ ਹੈ ਇਦਾਂ ਦੇ ਉਪਰਾਲੇ ਕਰਕੇ ਅਸੀਂ ਬੱਚਿਆਂ ਨੂੰ ਇਹ ਜਿਹੜੇ ਦਸਤਾਵਰ ਦੇ ਨਾਲ ਜੋੜ ਕੇ ਜਿਹੜਾ ਰੱਖਾਂਗੇ ਬਹੁਤ ਹੀ ਸਲਾਘਾਯੋਗ ਜਿਹੜਾ ਉਪਰਾਲਾ ਹੈ ਬਹੁਤ-ਬਹੁਤ ਧੰਨਵਾਦ ਭਾਈ ਬਲਵੀਰ ਸਿੰਘ ਮੁੱਛਲ ਜੀ ਦਾ ਜਿਨ੍ਹਾਂ ਦੇ ਉਦਮ ਸਦਕਾ ਇਹ ਸਾਰਾ ਕਾਰਜ ਭਾਈ ਸਾਹਿਬ ਕਮੇਟੀ ਦੇ ਪ੍ਰਧਾਨ ਸਹਿਬਾਨ ਸਾਰੀ ਕਮੇਟੀ ਦਾ ਹੋਰ ਨੌਜਵਾਨ ਵੀਰਾਂ ਦਾ ਮਕੇਰੀਆਂ ਦੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੱਚਿਆਂ ਦੇ ਵਿੱਚ ਜੋ 3rd ਪੋਜੀਸ਼ਨ ਹੈ ਜਸਕਰਨ ਸਿੰਘ ਜਲੰਧਰ ਤੋਂ ਆਇਆ ਵੀਰ ਜੀ ਇਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇੱਥੇ ਹਰ ਹਰ ਹੋ ਕੇ ਕਹਿੰਦੇ ਕੋਈ ਨਹੀਂ ਕਹਿੰਦੇ ਕੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹ ਪਹਿਲੇ ਸੈਕਿੰਡ ਪੋਜੀਸ਼ਨ ਜਿਹੜੀ ਹੈ ਜੀ ਗਗਨਪ੍ਰੀਤ ਸਿੰਘ ਇਹਨੇ ਨੰਬਰ ਅਟੈਕ ਆ ਅੰਮ੍ਰਿਤਸਰ ਤੋਂ ਆਇਆ ਜੀ ਇਹ ਹੋਏ ਸੋਨਿਹਾਰ ਸੋਤਰੀਆ ਕਾਲ ਹਾਂ ਜੀ ਫਰਸਟ ਪੋਜੀਸ਼ਨ ਹੈ ਸਾਇ ਪ੍ਰੀਤ ਸਿੰਘ ਮਲੇਰ ਕੋਟਲੇ ਤੋਂ ਜੀ ਬਾਰੀ ਬਾਰੀ ਇਹ ਵੀਰ ਮਲੇਰ ਕੋਟਲੇ ਤੋਂ ਆਇਆ ਜੀ ਸਾਡੇ ਕੋਲ ਕੀ ਬਾਤ ਹੈ ਗੋਲ ਸੋਨਿਹਾਰ ਸੋਤਰੀਆ ਕਾਲ ਛੋਟੇ ਬੱਚਿਆਂ ਦੇ ਵਿੱਚ ਸਾਡੇ ਕੋਲ ਪਚੰਗੀ ਸਿੰਘ ਦਮਾਲੇ ਦੇ ਵਿੱਚ ਸਪੈਸ਼ਲ ਅਸੀਂ ਜੀ ਕੱਢਿਆ ਜੀ ਉਹਦਾ ਅਸ਼ਵਨਪ੍ਰੀਤ ਸਿੰਘ ਮਕੇਰੀਆਂ ਤੋਂ ਜੀ ਰਤਰੀ ਆਕਾਲੀ ਇਹ ਦਮਾਲੇ ਦਮਾਲੇ ਵਾਲਾ ਹਾਂਜੀ ਆਜੂ ਆ ਚੱਲ ਸ਼ਾਬਾਹ ਕੋਡੋ ਨੇ ਕੋਡੋ ਖੇਚਲਾ ਕੋਡੋ ਨੇ ਹਾਂ ਜੀ ਰਤਰੀ ਆਕਾਲੀ ਕੋਈ ਨਹੀਂ ਕੋਈ ਨਹੀਂ ਇੱਕੋ ਹੀ ਗੱਲ ਹੈ ਹੁਣ ਜੋ ਵੱਡੇ ਬੱਚੇ ਆ ਵੱਡੇ ਬੱਚਿਆਂ ਦੇ ਵਿੱਚੋਂ ਥਰਡ ਪੋਜੀਸ਼ਨ ਜਿਹੜੀ ਆਈ ਹੈ ਜਸਪ੍ਰੀਤ ਸਿੰਘ ਆਦਮਪੁਰ ਤੋਂ ਇਹ ਆਦਮਪੁਰ ਤੋਂ ਆਇਆ ਜੀ